ਹਾਂਜੀ ਦੋਸਤੋ, ਕਿਆ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਵਧੀਆ। ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਮੋਹਾਲੀ ਖਰੜ। ਜੁੜੇ ਰਹੋ, ਦਿਖਾਨੇ ਤੁਹਾਨੂੰ ਮੋਹਾਲੀ ਦੀ ਸੜਕਾਂ ਦਾ ਸਫ਼ਰ। ਇਹ ਇੱਧਰ ਬੈਠੇ ਆਪਣੇ ਰਾਮੂ ਜੀ, ਰਾਮ ਸਿੰਘ, ਰਾਮ ਸਿੰਘ 5911।
हाँ।
इसका चैनल है राम सिंह 5911। हैं? ये देखो भाई, सामने पहाड़ी का व्यू देखो। और सुना फिर रामू।
बढ़िया।
ਮੌਜਾਂ।
ਮੌਜਾਂ ਕਰ ਰਹੇ ਹਾਂ।
ਮੌਜਾਂ ਹੀ ਮੌਜਾਂ। ਮੌਜ ਹੀ ਮੌਜਾਂ ਹੈ।
ਮੌਜਾਂ ਕਰ ਰਹੇ ਹਾਂ।
ਹੈਂ?
ਪੂਰੇ ਮੌਜ।
ਹੈਂ। ਫਿਰ ਆਪਣਾ ਕੰਮ ਕਦ ਲਾਵਾਂਗਾ?
ਬਾਅਦ ਲਾ ਦੇ 2-4 ਦਿਨ।
2-4 ਦਿਨ ਮਾ ਨਹੀਂ ਲਾਣਾ ਹਾਲੀ।
ਹਾਂ।
ਉਹ
ਕਦ ਲਾਣਾ?
ਹੈਂ? ਪਹਿਲਾਂ ਤਾਂ ਕੰਧ ਕੀ ਬੁਨਿਆਦ ਭਰੋ, ਕੰਧ ਕਰੋ, ਗੇਟ ਲਾਵਾਂਗੇ ਸੜਕ ਪਰ।
ਅੱਛਾ, ਬੈਂਚ।
ਹੈਂ?
बंदर का बच्चा।
ਚੀੜਾ ਪਕੜ ਲੈ। बंदर का बच्चा। वो कुत्ता है।
कुत्ता पकड़ ले।
कुत्ता है। इस तरह पकड़ होगा बंदर का बच्चा?
किल्ले।
बंदर का बच्चा पकड़ना भाई, बताओ किस तरह पकड़ होगा कमेंट करके। कोई स्कीम, कोई सलाह दो। बहुत फिर रहे हो रहा है। ये देखो, ये देखो इधर कितने फिर रहे हैं।
ਲੈਂਦਾ ਪਕੜ ਕੇ। ਲੈਂਦਾ ਪਕੜ ਕੇ ਭਾਈ।
कल मैं कहाँ था भला? मैं तो वहाँ था नहीं साधा पर था। नारायण में छोड़ गया। परसों गया था मैं उधर नहीं। बारिश, परसों पड़ी बारिश, उरे पड़ी थी ना पर।
हाँ, परसों।
हाँ, वहाँ जाकर बैठे हम, जद ही आ गई बारिश भाई। और कम की बारिश पड़ी, वहाँ तो उरा मैं को शायद घट हुआ वहाँ ते।
ना, ठीक थी हम। ओले पड़े।
ओले पड़े?
और?
कितने को?
ਬਰੀਕ ਬਰੀਕ ਓਲੇ ਪੜੇ, ਠੀਕ ਪੜੇ ਬਸ।
ਲੈ ਵੀ ਓਲੇ ਵੀ ਪਹਿਲੇ ਲੀਵਰ ਕਹਾ।
हाँ।
परसों पिछले ब्लॉग में दिखाया मैं ਤੁਹਾਨੂੰ ਨਾ, ਮੀਂਹ ਪੈ ਰਿਹਾ ਤਾ ਅਲੀ ਪਰ, ਓਲੇ ਪੈ ਲੈ ਕਰ ਰਿਹਾ ਬਰੀਕ ਬਰੀਕ ਸੇ। भाई ठंड देख ले कैसी हो रही, शिमला बन रहा है अब दूरी। हैं?
और?
मई का महीना आ गया समझ, रह गए 2 दिन। क्यों?
हाँ।
भाई मतलब लू चला मई जून मतलब पूरी। ਘੱਗਰ ਵਾ ਦੇਖੋ, ਦੋਏ ਪਾਸੇ ਜਾਲ ਲਾਤਾ ਹੈ ਬਾਈ ਕਿ ਪਾਣੀ ਆਵਾ ਬਹੁਤ, ਜਿਸ ਤਰ੍ਹਾਂ ਪਿਛਲੇ ਵਾਰ ਪਾਣੀ ਆਇਆ ਤਾਂ ਬਹੁਤ ਜ਼ਿਆਦਾ ਲੋਕ ਖੜ ਖੜ ਕੇ ਦੇਖਾਂ ਨਾ, ਇਸ ਕਰਕੇ ਜਾਲ ਲਾ ਲਿਆ ਹੈ ਸਰਕਾਰ ਨੇ ਵੀ ਕਦੀ ਕੋਈ ਵਿੱਚੋਂ ਗਿਰ ਜਾ, ਛਾਲ ਮਾਰ ਦੇ। ਹੈਂ?
और ਪੱਕਾ ਕੰਮ ਕਰਿਆ।
ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਯਾਰ, ਦੇਖਾਂ ਤਾਂ ਬਹੁਤ ਹੈ, ਸਬਸਕ੍ਰਾਈਬ ਨਹੀਂ ਕਰਦੇ ਹੈਂ। ਹੈਂ?
ਜਾਲੀ ਧਰਦੇ ਬਈ।
ਚੈਨਲ ਨੂੰ ਸਬਸਕ੍ਰਾਈਬ ਕਰੇ ਕਰੋ ਬਾਈ। ਇਹ ਅੱਗੇ ਸੋਹਣੇ ਸੋਹਣੇ ਵਲੌਗ ਦਿਖਾਉਂਗੇ ਤੁਹਾਨੂੰ, ਘੁੰਮ ਕੇ ਆਉਂਗੇ ਇਧਰ ਹੀ। ਔਰ ਸਬਸਕ੍ਰਾਈਬ ਕਰ ਲਓ ਵੱਧ ਤੇ ਵੱਧ। ਗੈਲ ਲਾ ਕੇ ਘੰਟੀ ਜੀ ਵਾਲਾ ਬਟਨ ਦੁਬਾਰਾ ਫਿਰ ਦੱਬ ਦੇ ਕਰੋ, ਫਿਰ ਨੋਟੀਫਿਕੇਸ਼ਨ ਵਾਲਾ ਲਾਈਕ ਕਰਦੇ ਕਰੋ, ਅੰਗੂਠਾ ਜਿਹਾ ਦੱਬ ਦੇ ਕਰੋ। ਲਓ ਜੀ, ਆਪਾਂ ਪਹੁੰਚ ਗਏ ਧਰਮਗੜ੍ਹ। ਆਹ ਮੋਹਾਲੀ ਦੇ ਵਿੱਚ ਪੈਂਦਾ ਜੀ ਧਰਮਗੜ੍ਹ। ਇੱਥੇ ਏਅਰਪੋਰਟ ਕਰਕੇ ਧਰਮਗੜ੍ਹ ਦੇ ਵਿੱਚ ਰੇਟ ਦਾ ਜ਼ਮੀਨ ਬਹੁਤ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ ਇੱਥੇ ਏਅਰਪੋਰਟ ਕਰਕੇ। ਬਾਕੀ ਲਾਗਾਂ ਵਾਲੇ ਪਿੰਡਾਂ ਦੇਖ ਲਓ ਕਿੰਨੇ ਕਿੰਨੇ ਨੂੰ ਕਰੋੜਾਂ ਨੂੰ ਕਿੱਲਾ ਵਿਕੇ ਆ। ਉਰੇ ਹੁਣ ਵੀ ਰੇਟ 2 ਕਰੋੜ ਤੇ 2-2.5 ਕਰੋੜ ਦਾ ਰੇਟ ਹੈ ਉਰੇ ਏਅਰਪੋਰਟ ਕਰਕੇ।
इसका इतना फर्क पड़ा भाई एयरपोर्ट का?
ਏਅਰਪੋਰਟ ਕਰਕੇ ਨਾ। ਹਾਂ।
इतना फर्क पड़ा?
ਹੋਰ ਉਰੇ ਬਿਲਡਿੰਗਾਂ ਨਹੀਂ ਨਾ ਇਹ ਉੱਚੀ ਪਾ ਸਕਦੇ ਹੈ।
क्यों?
ਨਾ।
अच्छा।
ਹਾਂ।
ਜਹਾਜ਼ ਤਾਈਂ?
ਹਾਂ।
ਜਹਾਜ਼ ਕਰਕੇ ਬਈ।
ਜਹਾਜ਼ ਕਰਕੇ।
अच्छा।
ਇਸ ਕਰਕੇ ਉਰੇ ਰੇਟ ਘੱਟ ਹੈ।
अच्छा।
2 ਕਰੋੜ ਦਾ ਰੇਟ ਹੈ ਉਰੇ ਤਾਂ।
ਕਿੱਲੇ ਦਾ?
ਹਾਂ।
ਬਹੁਤ ਘੱਟ ਹੈ ਫਿਰ ਤਾਂ।
ਹਾਂ। ਆਹ ਦੇਖੋ ਬਈ, ਲਾਈਟਾਂ ਰੰਗ ਬਿਰੰਗੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਨੀਲੀ, ਲਾਲ, ਪੀਲੀ, ਹਰੀ, ਕਾਲੀ, ਚਿੱਟੀ।
99, 92, 52, 52, 30, 50, 30, 50।
ਬੱਤੀ ਹੋ ਗਈ।
ਰੱਖ ਮੋਢੇ ਉੱਤੇ ਕੇਸੀ, ਤੇਰਾ ਯਾਰ ਹੋਇਆ ਪਰਦੇਸੀ। ਨੀ ਰੱਖ ਮੋਢੇ ਉੱਤੇ ਕੇਸੀ, ਯਾਰ ਹੋਏ ਪਰਦੇਸੀ। ਤੇਰਾ ਰਾਂਝਾ ਤਾਂ ਹੀਰੇ ਰੰਗਰੂਟ ਹੋ ਗਿਆ, ਤੇਰੇ ਪਿਆਰ ਨੇ ਕੀਤਾ ਪਾਗਲ। ਬਸ ਬਈ ਆਪਣਾ।
ਦੇਖੋ ਬਈ ਰਾਮੂ ਗਾਣੇ ਵੀ ਗਾ ਲਏ, ਦੇਖ ਲਓ।
हाँ।
कैसा लगा गाना रामू का, देखो बताओ कमेंट करके भाई।
ये अपने गाँव भाई मुड़ रहा होना दिब्बड़।
यो गया है 44 ਫੁੱਟਾ ਰੋਡ ਦਿੱਬੜ ਨੂੰ।
ਸੈਂਟਰ ਮਾ ਤੇ 44 ਫੁੱਟ ਊਂਘਾ, 44 ਫੁੱਟ ਊਂਘਾ ਭਾਈ।
ਇਹ ਤਾਂ ਹਨੇਰਾ ਹੋ ਗਿਆ, ਸਾਨੂੰ ਦਿਖਾਂਦੇ, ਦਿਨ ਮਾ ਦਿਖਾਂਦੇ ਸਾਨੂੰ ਉਰੇ ਕੱਡੀ ਕੱਡੀ ਪਹਾੜੀਆਂ, ਟਿੱਬੇ, ਹੈਂ? ਰਾਤ ਨੂੰ ਉਰਾ ਬੱਕਰਾ ਲਗਾ ਬਈ, ਬੱਕਰਾ। ਬੱਕਰਾ ਬਤਾਇਓ ਕਮੈਂਟ ਕਰਕੇ ਕਿਸ ਕਿਸ ਨੂੰ ਪਤਾ ਵੀ ਬੱਕਰਾ ਕਾਸ ਨੂੰ ਕਹਾ, ਬੱਕਰਾ ਲਗਾ ਕਹਾ ਰਾਤ ਨੂੰ ਉਰਾ। ਕਮੈਂਟ ਕਰਕੇ ਬਤਾਇਓ ਜਿਸ ਨੂੰ ਪਤਾ ਲਗੇ ਵੀ ਬੱਕਰਾ ਕਾਸ ਨੂੰ ਕਹਾ। ਯੋ ਹੈ ਗੜ੍ਹੀ।
हाँ, गढ़ी है अपनी, ये है गढ़ी कुटाहा, अपना डाकखाना।
ਗੜ੍ਹੀ। ਕੁਟਾਹਾ, ਕੁਟਾਹਾ।
गढ़ी कुटाहा।
ਗੜ੍ਹੀ ਕੁਟਾਹਾ ਬੋਲਾ ਹੈ।
हाँ जी।
ਡਾਕਖਾਨਾ ਉਰੀ।
डाकखाना जी वो। ये कदी भैन
ਗਾਣਾ ਤਾਂ ਪਾਣਾ।
ਅੱਜ ਭੈਣ 1 ਮਿਲੀਅਨ ਹੋ ਜਾ, ਟਰਾਲੀ ਤੇ ਤੇਰੀ ਫਸਣ ਵਾਲੀ ਪਈ ਆ।
ਆਪਣੇ ਦੋਸਤਾਂ ਮਿੱਤਰਾਂ ਨੂੰ ਗਾਣਾ ਦਾ ਤੇਰਾ ਦਿਖਾਣਾ ਵੀ ਰਾਮੂ ਗਾਣਾ ਕਿਹੋ ਜਿਹਾ ਗਾ ਲਿਆ ਹੈ।
ਹਾਂ।
ਠੇਕੇਦਾਰ ਗਾਣੇ ਵੀ ਗਾ ਲਏ ਹੈ, ਕਲਾਕਾਰੀ ਵੀ ਕਰ ਲਏ ਹੈ। ਹੈਂ?
ਦੇਖ।
ਕਿਸੇ ਨੂੰ ਕੋਠੀ ਕਾਠੀ ਬਣਵਾਣੀ ਹੋਵਾ ਬਈ, ਕਮੈਂਟ ਕਰ ਦਿਓ।
ਹਾਂ।
ਵਧੀਆ ਟੌਪ ਦੀ ਕੋਠੀ, ਜਿਹੀ ਜੀ ਮਰਜ਼ੀ ਬਣਵਾ ਲਿਓ। ਰੇਟ ਵੀ ਜਾਇਜ਼ ਹੈ इसका, ज़्यादा रेट नहीं है, सब कुछ सही है। हैं?
हाँ?
रेट भी जायज़ है इसका।
ना, रेट बहुत जायज है अपना, जेन्युइन।
जेन्युइन। और वीरान भी नहीं करता है।
ना, कोरा भी नहीं।
कोरा भी नहीं।
बड़ा, बड़ा कब्बा सोहना चुकी बिल्कुल।
ਕੱਬਾ ਹੋਆ।
देखो, यो सड़क है और इधर नीचे 20 फुट की ढांग है और जांदी ना हो।
खड़ा।
ये सारा देख, नीचे डूंगा चले गया भाई, वो देखो, दिख नहीं रहा है। 15-20 फुट की ढांग है उरे। बहुत ऊंचा नीमा सोहाना, ਅੱਗੇ ਟਿੱਬੇ ਆ ਗਏ ਬਸ ਉਰੇ ਤੇ 4-5 ਕਿਲੋਮੀਟਰ, 4-5 ਕਿਲੋਮੀਟਰ ਕਹਾਂ, 2 ਕਿਲੋਮੀਟਰ ਚੱਲ ਟਿੱਬੇ ਅੱਗੇ, ਹੈ ਨੀ?
हाँ।
ਇਬ ਇੱਕ ਤਰਾਈ ਦਿਖਾਵਾਂਗੇ ਤੁਹਾਨੂੰ, ਦੇਖਿਓ ਅੱਗੇ ਤਰਾਈ, ਕਿਤਨੀ ਤਰਾਈ ਡੂੰਘੀ, ਦੇਖਿਓ। ਅੱਛਾ, ਅੱਗੇ ਹੋ ਗਈ ਉਹਦਾ ਨਹੀਂ।
ਅੱਗਾ ਹੋ तो अपना गाँव।
फार्म बना लिए जमीन ले के, मतलब भी 5-4 किल्ले पहला ले लिए, उसके बाद में आहिस्ता आहिस्ता किसी पे किल्ला ले लिया, किसी पे ਅੱਧਾ ਕਿੱਲਾ ले लिया। ये पता लेंदा 10, 15-15 ਕਿੱਲਿਆਂ ਕੇ ਨਾ ਪੱਧਰ ਕਰਕੇ, ਕਰਾਹ ਮਾਰ ਕੇ, ਬੋਰ ਬੂਰ ਲਵਾ ਕੇ ਫਾਰਮ ਬਣਾ ਦੇ ਭਾਈ, ਬਹੁਤ ਕੰਮ ਕੇ। ਇਸ ਕਰਕੇ ਉਰਾ ਰੇਟ ਆ ਗਿਆ। ਅੱਛਾ, ਰੇਟ ਇਸ ਕਰਕੇ, ਬਾਕੀ ਹੋਰ ਵੀ ਬਾਤ ਯੋ ਹੈ ਵੀ ਪਿੱਛੇ ਪੰਚਕੂਲੇ ਕੀ ਜ਼ਮੀਨ ਹੈ, ਜੋ ਪੰਚਕੂਲੇ ਕੀ ਜ਼ਮੀਨ ਪਿੱਛੇ ਰਹੀ ਨਹੀਂ ਹੈ। ਪੰਚਕੂਲੇ ਪਰ ਜ਼ਮੀਨ ਇਸੀ ਸਾਈਡ ਮਾ, ਇਸੀ ਸਾਈਡ ਮਾ ਨੂੰ ਪੰਚਕੂਲਾ ਵਧੇਗਾ। ਇਸ ਚੱਕਰ ਮਾ ਇਧਰ ਰੇਟ ਜ਼ਿਆਦਾ ਹੈ, ਯੋ ਕਾਰਨ ਹੈ। ਨਹੀਂ, ਮਤਲਬ 5, 4, 5 ਵੀ ਗਿਆ ਜੀ, ਹੋ ਗਏ 2-3 ਕੁ ਸਾਲ, 2-3 ਕੁ ਸਾਲ ਤੇ ਰੇਟ ਮਤਲਬ ਆਪਾਂ ਐਂ ਕਹਿ ਸਕਾਂ ਵੀ ਦੁੱਗਣੇ ਵੀ ਛੱਡੋ, ਵੀ ਚੌਗਣਾ ਰੇਟ ਹੋ ਗਿਆ, ਚਾਰ ਗੁਣਾ ਰੇਟ ਵਧ ਗਿਆ ਜੀ। ਉੱਥੇ ਆਪਣੇ ਪਿੰਡ ਕੇ ਲਾਗੇ ਕਟੌਲੀ ਪਿੰਡ ਹੈ, ਉੱਥੇ 50-60 ਨੂੰ ਕਿੱਲਾ ਤਾ, 50-60 ਲੱਖ ਨੂੰ ਕਿੱਲਾ। ਇਹ ਉੱਥੇ ਬਈ ਮਤਲਬ 2 ਕਰੋੜ ਦੇ ਉੱਪਰ ਉੱਪਰ ਰੇਟ ਹੈ, 3 ਵੀ ਕਹਿ ਦੇ ਚਾਹੇ 4 ਵੀ ਕਹਿ ਦੇ। 3-4 का तो रेट ऐसी जगह है जहाँ हम न्यू कहांगे भी यहाँ रेट इतना। मान कटावरा साइड ऊपर ਨੂੰ, ਤਰਲੋਕਪੁਰ ਦੇਵੀ ਸਾਈਡ ਨੂੰ ਚਲੇ ਜਾਓ तो वहाँ रेट 3 करोड़, 4 करोड़ का रेट है भाई ਉੱਥੇ। ਆਪਾਂ ਦੇ ਤਾਂ ਕਾਫੀ, ਮਤਲਬ ਆਪਾਂ ਦੇ ਤਾਂ 4-5 ਕਿਲੋਮੀਟਰ ਅੱਗੇ ਲੰਘ ਗਿਆ। ਇਹ ਦੇਖ ਲਓ ਵੀ ਕਿਤਨੀ ਰੇਟ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਨਾਰਾਇਣਗੜ੍ਹ। ਅੱਜ ਆਪਾਂ ਨਾਰਾਇਣਗੜ੍ਹ ਸਾਈਡ ਨੂੰ ਆਏ ਆ ਬਾਈ। ਦੇਖੋ ਖੰਭਿਆਂ 'ਤੇ ਲਾਈਟਾਂ, ਸਾਰੇ ਕਿਤੇ ਬਾਜ਼ਾਰਾਂ ਮਾ ਤਿਰੰਗੇ ਵਾਲਾ ਰੰਗ ਲਾਇਆ ਵਾ ਖੰਭਿਆਂ ਮਾ ਵੀ, ਐਲਈਡੀਆਂ ਲਾ ਕੇ ਨੇ ਐਲਈਡੀਆਂ। ਇੱਥੋਂ ਜਾਉਂਗੇ ਹੁਣ ਰਾਈਟ। ਦੇਖੋ ਅੱਗੇ ਵੀ ਖੰਭਿਆਂ ਮਾ ਸਾਰਿਆਂ ਪਾ ਲਾਈਟਾਂ ਬਲ ਰਹੀਆਂ।
आ गया नारायणगढ़ शहर। जिस किसी भी दोस्त ने नहीं देखा, देख लो नारायणगढ़ शहर अग्गै। यहाँ बौरे चौक पर शुरू हो जा नारायणगढ़ शहर। लेफ्ट साइड में हुड्डा कॉलोनी है भाई, इधर जहाँ ते आपां गोल चक्कर पा ते मुड़े ना सज्जे नू, वहाँ खब्बी साइड में हुड्डा कॉलोनी है भाई, हुड्डा कॉलोनी। उसमें कोठियाँ, बहुत सोहनी सोहनी कोठियाँ उसमें, एक ते एक कोठी है उसमें। बाकी उत्थे ते नारायणगढ़ लग जा, उस रोड पर भी बाजार है, दुकानां बहुत है। उत्थे ते ਉੱਪਰ ਨੂੰ ਘੁੰਮਿਆ ਵਾ ਨਾਰਾਇਣਗੜ੍ਹ ਤੇ ਬਾਹਰੇ ਬਾਹਰ ਬਾਈ। ਇਹ ਵੀ ਜਿੱਥੇ ਆਪਾਂ ਜਾ ਰਹੇ ਹਾਂ, ਘੁੰਮ ਕੇ ਸੜਕ ਉੱਥੇ ਹੀ ਆ ਜਾਓ। ਵਿੱਚ ਮੈਨੂੰ ਫੋਨ ਆ ਰਿਹਾ ਸੁੱਖੂ ਦਾ। ਅੱਛਾ, ਫੋਨ ਕਰਕੇ ਬਾਈ ਕਦੀ ਕਹਾ ਬਰਗਰ ਲਿਆਏ। वैसे तो फोन आ लिया था उसका, आज डिमांड पाई तो है नहीं उसने बर्गर बुर्गर की। ज़्यादा क्या करेगा, तो ठंडे ਨੂੰ ਕਹਾਗਾ, ਠੰਡਾ ਲਿਆਏ। ਚਲੋ ਫਿਰ ਕਰਦਾ ਬਾਈ। ਬੰਦ ਹੋ ਗਈ ਮਾਰਕੀਟ, ਸਾਰੀ ਦੁਕਾਨਾਂ। ਟਾਈਮ ਹੋ ਗਿਆ, ਟਾਈਮ ਜ਼ਿਆਦਾ ਹੋ ਗਿਆ ਅੱਜ ਬਾਈ, 10 ਵੱਜ ਗਏ। ਇਹ ਗੋਲ ਚੱਕਰ, ਇਹ ਅੰਬਾਲਾ ਚੌਂਕ ਹੈ ਬਾਈ, ਅੰਬਾਲਾ ਚੌਂਕ ਬੁਲਾਇਓ। ਰਾਈਟ ਹੋ ਜੋ ਉਰੇ ਤੇ तो सीधा अंबाला जाएंगे, ਲੈਫਟ ਮੁੜ ਜੋ तो सीधा ਆਪਾਂ ਕਾਲੇ ਅੰਬ ਜਾਉਂਗੇ ਇਸ ਚੌਂਕ ਪਾ ਤੇ। ਇਹ ਆਪਾਂ ਅੱਗੇ ਆਊਗਾ ਚੌਂਕ, ਪੰਜਲਾਸਾ ਚੌਂਕ। ਦਿਖਾਨੇ ਤੁਹਾਨੂੰ, ਜੁੜੇ ਰਹੋ। ਇਹ ਆ ਗਿਆ ਅੱਗੇ ਪੰਜਲਾਸਾ ਚੌਂਕ। ਉਰੇ ਤੇ ਆਪਾਂ ਨੇ ਹੋ ਜਾਣਾ ਰਾਈਟ ਬਾਈ। ਰਾਈਟ ਹੋ ਕੇ ਆਪਾਂ ਜਾਉਂਗੇ ਸਿੱਧਾ ਆਪਣੇ ਗਾਉਂ ਮਾ, ਆਪਣੇ ਗਾਉਂ ਜਾਏਂਗੇ, ਗਾਉਂ। ਆਪਾਂ ਸਿੱਧਾ यहाँ ਤੇ ਗਾਉਂ ਜਾਉਂਗੇ। ਜੀ ਦੋਸਤੋ, ਆਪਾਂ ਪਹੁੰਚ ਗਏ ਘਰ। ਹਾਂ, 15 ਮਿੰਟ ਕਿਹਾ ਤਾ ਸੁੱਖੂ ਨੂੰ, ਕਿਆ ਟਾਈਮ ਹੋ ਗਿਆ? 15 ਮਿੰਟ ਤਾਂ ਨਹੀਂ ਹੋਏ, 12, ਹਾਂ, 15 ਮਿੰਟ ਲੱਗੇ ਬਾਈ। ਜਾਂ 9:57, 58 ਹੋ ਰਹੇ ਤੇ।
ये 10 बज के 12 मिनट हो गए। फोन करया भाई, ये बाबा का देखो अंदर पता ही नहीं लगता है, पक्खा एक छत वाला लाया वा, अली एसी की तारां नहीं लाई, फिर तो जमी दरवाजा लग जा, फिर तो पता ही क्या लगना। एक दूआ फराटा लाया वा, ਏਸੀ ਨੂੰ ਸਿਰ ਹੋ ਰਿਹਾ, ਤਾਰਾਂ ਲਾ ਦੇ, ਤਾਰਾਂ ਲਾ ਦੇ। ਪਹਿਲੀ ਤਰੀਕ ਕਾ ਟਾਈਮ ਦਿਆ ਵਾ, ਪਹਿਲੀ ਤਰੀਕ ਨੂੰ ਤਾਰਾਂ ਲਾਏਗਾ। ਮਾ ਠੰਡਾ ਮੌਸਮ ਹੈ, ਵੀ ਕਿਆ ਲੋੜ ਆ। ਨਾ ਦੇਖੋ ਹਮਾਰੇ ਜਵਾਨ, ਦੇਖੋ ਹਮਾਰੇ ਜਵਾਨ ਨੂੰ, ਜਵਾਨ, ਆਪਣਾ ਜਵਾਨ। ਇਹ ਖੜਿਆ ਆਪਣਾ ਨਿਊ Holland 5620 Lovers ਆਪਣੇ ਚੈਨਲ ਦਾ ਨਾਮ। ਵਾਹਿਗੁਰੂ, ਚੜ੍ਹਦੀ। ਬਸ ਠੀਕ ਆ। ਇੱਧਰ ਖੜੀ ਹੈ ਆਪਣੀ ਅੰਦਰ ਟਰਾਲੀ, ਇਹ ਖੜਿਆ ਆਪਣਾ 60। ਚਲੋ ਠੀਕ ਆ ਮਿੱਤਰੋ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਰੋ, ਲਾਈਕ ਕਰਦੇ ਕਰੋ, ਸ਼ੇਅਰ ਕਰਦੇ ਕਰੋ, ਕਮੈਂਟ ਕਰਦੇ ਕਰੋ। ਸੋਹਣੇ ਸੋਹਣੇ ਵਲੌਗ ਪਾਏ ਕਰੂੰਗੇ ਫਿਰ। ਆਹ ਦੇਖੋ ਸਾਡਾ ਬਰੂਨੋ, ਆਹ ਦੇਖੋ ਟਾਈਗਰ ਸਾਡਾ, ਹਾਂ ਟਾਈਗਰ। ਆ ਤੇਰੀ, ਆ ਤੇਰੀ, ਆ ਤੇਰੀ। ਬਸ, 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 ਬਸ। ਅਰੇ। ਦੇਖੇ, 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 ਦੇਖੇ। ਅਰੇ, ਆ ਬਹੁਤ ਪਿਆਰ ਕਰਾ, ਥੋੜਾ ਦੇਖ ਲੈ। ਹਾਂ, ਬਸ। तो पिचकारी मार देगा, मूत की पिचकारी मार देगा। बाहर, ले, आ जा। बाहर, पीछे। ब्रूनो, तो किस तरह डर सी रहा?
गिल्ले पड़े पैर।
ਇਹ ਦੇਖੋ, ਆਪਾਂ ਨੇ ਢੱਕ ਕੇ ਖੜਾਇਆ ਵਾ ਟਰੈਕਟਰ ਬਾਈ। ਹੈਂ, ਆਪਾਂ ਨੇ ਉਰੇ ਪਾ ਕੇ ਲੈਂਟਰ ਨਾ ਮੂਹਰੇ ਸੀਸਾ ਲਵਾ ਦੇਣਾ ਬਾਈ, ਫਿਰ ਐਨ ਬੰਦ ਕਰ ਦੇਣਾ, ਜਿਸ ਤੇ ਗਰਦ ਮਿੱਟੀ ਕੁਛ ਵੀ ਨਾ ਗਿਰੇ, ਧੂੜ ਮਿੱਟੀ। ਠੀਕ ਨੀ ਦੋਸਤੋ?